ਸਤਿ ਸ਼੍ਰੀ ਅਕਾਲ ਦੋਸਤੋ, ਜੈ ਮਾਤਾ ਦੀ ਸਾਰਿਆਂ ਨੂੰ। ਮੈਂ ਗੁਰਪ੍ਰੀਤ ਸਿੰਘ ਫੁੱਲ, ਪ੍ਰਧਾਨ ਨੌਜਵਾਨ ਸਭਾ ਜਾਗਰਣ ਅਤੇ ਸੁਧਾਰ ਕਮੇਟੀ ਰਜਿਸਟਰਡ ਆਲਮਗੀਰ ਕਾਲਾ ਸੰਘਿਆ। ਵੀਰੋ, ਅੱਜ ਗੱਲ ਕਰਨ ਜਾ ਰਹੇ ਹਾਂ ਸਤਾਰ੍ਹਵੇਂ ਪਾਠ ਸ਼੍ਰੀ ਸੁਖਮਨੀ ਸਾਹਿਬ ਅਤੇ ਸਤਾਰ੍ਹਵੇਂ ਮਹਾਮਾਈ ਜੀ ਦੇ ਵਿਸ਼ਾਲ ਜਾਗਰਣ ਦੀ। ਵੀਰੋ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਹੀ ਸ਼ਰਧਾ ਅਤੇ ਭਾਵਨਾ ਦੇ ਨਾਲ ਪਾਠ ਸ਼੍ਰੀ ਸੁਖਮਨੀ ਸਾਹਿਬ ਅਤੇ ਸਾਲਾਨਾ ਜਾਗਰਣ ਜਿਹੜਾ ਉਹ ਇਸ ਵਾਰ ਵੀ ਕਰਵਾਇਆ ਜਾ ਰਿਹਾ ਹੈ। ਸਾਰੀ ਹੀ ਨੌਜਵਾਨ ਸਭਾ ਵੱਲੋਂ ਪਹਿਲਾਂ ਤਾਂ ਸਾਰੇ ਹੀ ਨਗਰ ਨਿਵਾਸੀਆਂ ਨੂੰ ਅਤੇ ਐਨ ਆਰ ਆਈ ਵੀਰਾਂ ਨੂੰ ਸਤਾਰ੍ਹਵੇਂ ਵਿਸ਼ਾਲ ਜਾਗਰਣ ਦੀਆਂ ਅਤੇ ਪਾਠ ਸ਼੍ਰੀ ਸੁਖਮਨੀ ਸਾਹਿਬ ਦੀਆਂ ਲੱਖ ਲੱਖ ਮੁਬਾਰਕਾਂ ਜੀ। ਮੈਂ ਅੱਜ ਇਹ ਅਨਾਉਂਸ ਕਰਨ ਜਾ ਰਿਹਾ ਹਾਂ ਕਿ ਆਪਣੇ ਨਗਰ ਦਾ, ਆਪਣੇ ਪਿੰਡ ਦਾ ਸਾਲਾਨਾ ਜਾਗਰਣ ਅਤੇ ਸਾਲਾਨਾ ਪਾਠ ਸ਼੍ਰੀ ਸੁਖਮਨੀ ਸਾਹਿਬ ਜਿਹੜਾ ਉਹ ਇਸ ਵਾਰ ਅਠਾਰਾਂ ਜੁਲਾਈ ਦੋ ਹਜ਼ਾਰ ਪੱਚੀ ਦਿਨ ਸ਼ੁੱਕਰਵਾਰ ਨੂੰ ਜਿਹੜਾ ਸਾਲਾਨਾ ਪਾਠ ਸ਼੍ਰੀ ਸੁਖਮਨੀ ਸਾਹਿਬ ਕਰਵਾਇਆ ਜਾ ਰਿਹਾ ਹੈ ਅਤੇ ਉੱਨੀ ਜੁਲਾਈ ਦਿਨ ਸ਼ਨੀਵਾਰ ਨੂੰ ਜਿਹੜਾ ਮਹਾਮਾਈ ਜੀ ਦਾ ਵਿਸ਼ਾਲ ਜਾਗਰਣ ਜਿਹੜਾ ਉਹ ਕਰਵਾਇਆ ਜਾ ਰਿਹਾ ਹੈ। ਮੈਂ ਸਾਰੀ ਹੀ ਸੰਗਤ ਨੂੰ, ਸਾਰੇ ਹੀ ਨਗਰ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ, ਸਾਰੇ ਹੀ ਐਨ ਆਰ ਆਈ ਵੀਰਾਂ ਨੂੰ ਇਹ ਦੱਸਣਾ ਚਾਹੁੰਦਾ ਕਿ ਮਹਾਮਾਈ ਦੇ ਇਸ ਸਾਲ ਦੇ ਸਤਾਰ੍ਹਵੇਂ ਵਿਸ਼ਾਲ ਜਾਗਰਣ ਦੇ ਵਿੱਚ ਮਹਾਮਾਈ ਦੀ ਜੋਤ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਾਂ ਜਵਾਲਾ ਜੀ ਦੇ ਮੰਦਰਾਂ ਤੋਂ ਲੈ ਕੇ ਆਂਦੀ ਜਾਵੇਗੀ ਅਤੇ ਉਸੇ ਤਰੀਕੇ ਨਾਲ ਹੀ ਭਵਨ ਅਤੇ ਡੈਕੋਰੇਸ਼ਨ ਸਾਰੀ ਕੀਤੀ ਜਾਵੇਗੀ ਅਤੇ ਮਹਾਮਾਈ ਦੀ ਜੋਤ ਦੀ ਜਿਹੜੀ ਪਰਿਕਰਮਾ ਆ ਉਹ ਵੀ ਉੱਨੀ ਜੁਲਾਈ ਨੂੰ ਸਵੇਰੇ ਪਿੰਡ ਵਿੱਚ ਕੀਤੀ ਜਾਵੇਗੀ। ਸੋ ਸਾਰੇ ਹੀ ਨਗਰ ਨਿਵਾਸੀ ਅਤੇ ਐਨ ਆਰ ਆਈ ਵੀਰ ਜਿਨ੍ਹਾਂ ਨੇ ਮਹਾਮਾਈ ਦੇ ਸਤਾਰ੍ਹਵੇਂ ਵਿਸ਼ਾਲ ਜਾਗਰਣ ਵਿੱਚ ਕੋਈ ਵੀ ਸੇਵਾ ਕਰਨੀ ਹੋਵੇ, ਉਹ ਸਾਡੇ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸੰਪਰਕ ਕਰ ਸਕਦਾ ਹੈ। ਮੈਂ ਇੱਕ ਵਾਰੀ ਫੇਰ ਦੱਸ ਦਵਾਂ ਕਿ ਮਹਾਮਾਈ ਜੀ ਦਾ ਸਤਾਰ੍ਹਵਾਂ ਵਿਸ਼ਾਲ ਜਾਗਰਣ ਜਿਹੜਾ ਉਹ ਉੱਨੀ ਜੁਲਾਈ ਦਿਨ ਸ਼ਨੀਵਾਰ ਨੂੰ ਕਰਵਾਇਆ ਜਾ ਰਿਹਾ ਹੈ ਅਤੇ ਮਹਾਮਾਈ ਜੀ ਦੀਆਂ ਭੇਟਾਂ ਦਾ ਗੁਣਗਾਨ ਕਰਨ ਲਈ ਅਤੇ ਮਹਾਮਾਈ ਜੀ ਦੀ ਤਾਰਾ ਰਾਣੀ ਦੀ ਕਥਾ ਕਰਨ ਲਈ ਮਹੰਤ ਮਧੂਸੂਦਨ ਜੀ ਨੂਰਮਹਿਲ ਵਾਲੇ ਪਹੁੰਚ ਰਹੇ ਆ ਅਤੇ ਉਹਨਾਂ ਤੋਂ ਬਾਅਦ 'ਚ ਮਹਾਮਾਈ ਜੀ ਦੀਆਂ ਭੇਟਾਂ ਦਾ ਗੁਣਗਾਨ ਕਰਨ ਲਈ madam Harman German, Punjabi music industry ਦੇ ਬਹੁਤ ਵੱਡੇ ਨਾਮ ਮੈਡਮ ਹਰਮਨ ਜਰਮਨ ਅਤੇ ਉਹਨਾਂ ਤੋਂ ਬਾਅਦ 'ਚ ਜਿਹੜੇ ਅਮਰਿੰਦਰ ਬੌਬੀ ਅਮਰਿੰਦਰ ਬੌਬੀ ਜੀ ਜੋ ਇਸ ਸਾਲ ਮਹਾਮਾਈ ਜੀ ਦੀਆਂ ਭੇਟਾਂ ਦਾ ਗੁਣਗਾਨ ਕਰਨ ਲਈ ਸਾਡੇ ਨਗਰ ਆਲਮਗੀਰ ਕਾਲਾ ਸੰਘਿਆ ਵਿੱਚ ਆ ਰਹੇ ਆ। ਸੋ ਜਾਗਰਣ ਦੀਆਂ ਜਿਹੜੀਆਂ ਤਿਆਰੀਆਂ ਅੱਜ ਤੋਂ ਇਸ ਵੀਡੀਓ ਤੋਂ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ। ਸਾਰੇ ਹੀ ਨਗਰ ਨਿਵਾਸੀਆਂ ਨੂੰ ਇਹ ਦੱਸਣਾ ਚਾਹੁੰਦਾ ਕਿ ਸਤਾਰ੍ਹਵੇਂ ਵਿਸ਼ਾਲ ਜਾਗਰਣ ਦੀ ਜਿਹੜੀ ਉਗਰਾਹੀ ਆ, ਉਹ ਵੀਹ ਜੂਨ, ਮਤਲਬ ਅੱਜ ਤੋਂ ਠੀਕ ਪੰਜ ਦਿਨ ਬਾਅਦ ਚ ਵੀਹ ਜੂਨ ਤੋਂ ਸ਼ੁਰੂ ਕੀਤੀ ਜਾਵੇਗੀ ਅਤੇ ਜਾਗਰਣ ਦੀਆਂ ਜਿਹੜੀਆਂ ਸੇਵਾ ਉਹ ਨਾਲ ਦੀ ਨਾਲ ਅੱਜ ਤੋਂ ਹੀ ਲਾਉਣੀਆਂ ਸ਼ੁਰੂ ਕਰ ਦਿੱਤੀਆਂ ਜਾਣਗੀਆਂ। ਸੋ ਸਾਰੇ ਹੀ ਨਗਰ ਨਿਵਾਸੀਆਂ ਨੂੰ ਇੱਕ ਵਾਰੀ ਫੇਰ ਪਾਠ ਸ਼੍ਰੀ ਸੁਖਮਨੀ ਸਾਹਿਬ ਅਤੇ ਸਤਾਰ੍ਹਵੇਂ ਵਿਸ਼ਾਲ ਜਾਗਰਣ ਦੀਆਂ ਲੱਖ ਲੱਖ ਵਧਾਈਆਂ। ਤਰੀਕ ਸਾਰੇ ਹੀ ਨੋਟ ਕਰ ਲਓ, ਜਾਗਰਣ ਦੀ ਤਰੀਕ ਉੱਨੀ ਜੁਲਾਈ, ਦਿਨ ਸ਼ਨੀਵਾਰ, ਅਤੇ ਜਿਨ੍ਹਾਂ ਨੇ ਵੀ ਕੋਈ ਵੀ ਜਾਗਰਣ ਵਿੱਚ ਕਿਸੇ ਵੀ ਤਰ੍ਹਾਂ ਦੀ ਸੇਵਾ ਕਰਨੀ ਹੋਵੇ, ਉਹ ਸਾਡੇ ਨਾਲ, ਸਾਡੀ ਨੌਜਵਾਨ ਸਭਾ ਨਾਲ ਸੰਪਰਕ ਕਰ ਸਕਦੇ ਆ, ਮੇਰੇ ਨਾਲ ਸੰਪਰਕ ਕਰ ਸਕਦੇ ਆ। ਸੋ ਅਗਲੀ ਜਾਣਕਾਰੀ ਅਸੀਂ ਸਾਰੀ ਨੌਜਵਾਨ ਸਭਾ ਇਕੱਠੀ ਹੋ ਕੇ ਜਿਹੜਾ ਬਹੁਤ ਵਧੀਆ ਮਹਾਮਾਈ ਜੀ ਦਾ ਪੋਸਟਰ ਬਣਾ ਕੇ ਰਿਲੀਜ਼ ਕਰਾਂਗੇ, ਉਹ ਵੀ ਇੱਕ ਵੀਡੀਓ ਪੋਸਟ ਤੁਹਾਡੇ ਨਾਲ ਜਿਹੜੀ ਸ਼ੇਅਰ ਕਰਾਂਗੇ। ਸੋ ਇੱਕ ਵਾਰੀ ਫੇਰ ਸਾਰੀ ਹੀ ਸੰਗਤ ਨੂੰ ਬੇਨਤੀ ਹੈ ਕਿ ਇਸ ਸਾਲ ਦਾ ਪਾਠ ਸ਼੍ਰੀ ਸੁਖਮਨੀ ਸਾਹਿਬ ਅਤੇ ਮਹਾਮਾਈ ਜੀ ਦਾ ਸਤਾਰ੍ਹਵਾਂ ਵਿਸ਼ਾਲ ਜਾਗਰਣ ਉੱਨੀ ਜੁਲਾਈ ਦੋ ਹਜ਼ਾਰ ਪੱਚੀ ਦਿਨ ਸ਼ਨੀਵਾਰ ਨੂੰ ਕਰਵਾਇਆ ਜਾ ਰਿਹਾ ਹੈ। ਠੀਕ ਹੈ ਜੀ, ਜੈ ਮਾਤਾ ਦੀ।